ਨੂੰ ਇਸ ਮੀਟਿੰਗ 'ਚ ਹਾਜ਼ਰ ਹੋਣਾ ਚਾਹੀਦਾ, ਦੇਖਣਾ ਚਾਹੀਦਾ ਏ। ਐਮ ਐਲ ਏ ਆ ਜਿਹੜੇ, ਉਹ ਗਰਾਸ ਰੂਟ 'ਤੇ ਜ਼ਿਆਦਾ ਉਹਨਾਂ ਦਾ ਵਾਹ ਪੈਂਦਾ ਲੋਕਾਂ ਨਾਲ ਅਤੇ ਉਹਨਾਂ ਨੂੰ ਲੋਕ ਜ਼ਿਆਦਾ ਮਿਲਦੇ ਆ, ਉਹਨਾਂ ਨੂੰ ਹਲਕੇ ਦੀ ਜ਼ਿਆਦਾ ਗੱਲ ਪਤਾ ਹੁੰਦੀ ਆ। ਅਤੇ ਮੈਂ ਤਾਂ ਹੀ ਤਾਂ ਕਿਹਾ ਵੀ ਜਦੋਂ ਅੱਜ ਜੇ ਐਮ ਐਲ ਏ ਆਉਂਦੇ ਤਾਂ ਉਹ ਸਕੀਮਾਂ ਦਾ ਮੁਲਾਂਕਣ ਹੋਰ ਚੰਗੀ ਤਰ੍ਹਾਂ ਹੋ ਸਕਦਾ ਸੀ। ਮੈਂ ਸਮਝਦਾ ਉਹਨਾਂ ਨੂੰ ਆਉਣਾ ਚਾਹੀਦਾ, ਅਗਲੀ ਮੀਟਿੰਗ ਜਿਹੜੀ ਕੁਆਟਰਲੀ ਹੋਏਗੀ ਆਉਣਾ ਚਾਹੀਦਾ। ਪਰ ਹਾਂ, ਜਿਹੜੀ ਤੁਸੀਂ ਗੱਲ ਕੀਤੀ ਆ, ਉਹ ਸਕੀਮਾਂ ਕਈ ਨੇ ਜਿਹਦੇ ਵਿੱਚ ਪੰਜਾਬ ਨੇ ਚੰਗਾ ਕੰਮ ਕੀਤਾ, ਜਿਵੇਂ ਕਿ ਛੋਟਾ ਮਨਰੇ ਇਹਦੇ ਵਿੱਚ ਜੇ ਖਾਸ ਗੱਲ ਕਰਾਂ ਆਪਣੇ ਇਹ 'ਚ ਮਨਰੇਗਾ 'ਚ ਛੋਟੇ ਫੋਰੈਸਟ ਪਹਿਲ ਕੀਤੀ ਆ ਦੋ ਜ਼ਿਲ੍ਹਿਆਂ ਨੇ, ਲੁਧਿਆਣੇ ਅਤੇ ਫਾਜ਼ਿਲਕਾ ਨੇ। ਉਹਦੇ ਵਿੱਚ ਡੀ ਸੀ ਸਾਹਿਬ ਅਤੇ ਏ ਡੀ ਸੀ ਸਾਹਿਬ ਨੂੰ ਮੈਂ ਵਧਾਈ ਦਿੰਦਾ, ਉਹਨਾਂ ਨੇ ਛੋਟੇ ਛੋਟੇ ਜਿਹੜੇ ਫੋਰੈਸਟ, ਗ੍ਰੀਨ ਫੋਰੈਸਟ ਬਣਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਚਾਲੀ ਪਿੰਡਾਂ ਦੇ ਵਿੱਚ ਉਹਨਾਂ ਨੇ ਇਹ ਪ੍ਰੋਜੈਕਟ ਲੈ ਕੇ ਗਏ ਆ। ਇਹ ਜਿਵੇਂ ਇੱਕ ਚੰਗੀ ਪਹਿਲ ਆ ਅਤੇ ਇਸ ਕਰਕੇ ਬੜੇ ਕੰਮ ਨੇ ਜਿਹੜੇ ਚੰਗੇ ਵੀ ਹੋਏ ਆ। ਹਾਂ, ਬਹੁਤ ਸਕੀਮਾਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਜੀ 'ਚ ਪੰਜਾਬ ਅਤੇ ਲੁਧਿਆਣਾ ਬਹੁਤ ਪਿੱਛੇ ਵੀ ਆ, ਅਤੇ ਉਹਨਾਂ ਦੇ ਵਿੱਚ ਅਗਲੀ ਵਾਰ ਰਿਜ਼ਲਟ ਆ ਜਿਹੜਾ ਚੰਗਾ ਆਵੇ, ਇਹ ਸਾਰੇ ਅਫਸਰਾਂ ਨੂੰ ਇਹ ਗੱਲ ਕਹੀ ਵੀ ਆ। ਅਤੇ ਨੈਸ਼ਨਲ ਹਾਈਵੇ ਵਾਲਿਆਂ ਨੂੰ ਖਾਸ ਤੌਰ 'ਤੇ ਵਾਰਨਿੰਗ ਦਿੱਤੀ ਆ ਵੀ ਤੁਸੀਂ ਇਹ ਸੁਧਰ ਜਾਓ, ਨਹੀਂ ਤੁਹਾਡੇ ਟੋਲ ਆ ਜਿਹੜੇ ਉਹ ਪੱਕੀ ਤੌਰ 'ਤੇ ਬੰਦ ਕਰਾਂਗੇ, ਇਹ ਪੈਸੇ ਲੈਣੇ ਬੰਦ ਕਰੋ, ਕੋਈ ਵੀ ਤੁਹਾਡਾ ਇੰਤਜ਼ਾਮ ਕਿਤੇ ਵੀ ਹੈ ਨਹੀਂ ਗਾ।
ਬਾਈ ਜੀ, ਤੁਸੀਂ ਟੋਲਾਂ ਬਾਰੇ ਗੱਲ ਕੀਤੀ,
ਐਮਪੀ ਸਾਹਿਬ, ਤੁਸੀਂ ਟੋਲ ਟੋਲ ਦੀ ਟੋਲ ਦੀ ਟੋਲ ਦੀ ਗੱਲ ਕਰ ਰਹੇ ਹੋ। cm ਸਾਹਿਬ ਦਾ ਬਿਆਨ ਆਇਆ ਸੀ, ਕਹਿੰਦੇ ਜਿਹੜਾ ਟੋਲ ਹੈਗਾ ਇਹ ਦੁਰਾਹੇ ਸੀਗਾ, ਇਸ ਨੂੰ ਲਗਾ ਦਿੱਤਾ ਦੁਰਾਹੇ ਉੱਥੇ ਲਾਡੋਵਾਲ।
ਚਲੋ ਦੇਖੋ, cm ਸਾਹਿਬ ਦਾ ਕੀ ਕਹਿਣਾ, ਉਹ ਗੁਜਰਾਤ ਜਾਂ ਹਿਮਾਚਲ 'ਚ ਕਹਿ ਗਏ ਹੋਣੇ ਆ ਕੋਈ ਗੱਲ ਐਸੀ।
ਨਹੀਂ, ਤੁਹਾਨੂੰ ਲੱਗਦਾ ਕਿ ਇੱਦਾਂ ਕੋਈ ਚੀਜ਼ ਹੋਈ ਦੀ ਜੇ ਕਿਸੇ ਨੂੰ ਜਿਹੜੀ ਜਗ੍ਹਾ ਲਾਟ ਆ ਉੱਥੇ ਹੀ ਲਗਾ ਸਕਦਾ, ਉਹ ਤੋਂ ਚੇਂਜ ਨਹੀਂ ਕਰ ਸਕਦਾ?
ਉਹਨਾਂ ਨੇ ਹੁਣ ਬੰਦ ਕਰਨ ਦੀ।
ਨਹੀਂ, ਆਖਰ ਚੀਫ ਮਿਨਿਸਟਰ ਆ, ਜੇ ਚੀਫ ਮਿਨਿਸਟਰ ਇਹ ਗੱਲ ਕਹਿ ਰਹੇ ਆ ਤਾਂ ਜ਼ਰੂਰ ਇਹ ਗੱਲ ਜ਼ਰੂਰ ਹੋਣੀ ਆ। ਮੈਨੂੰ ਇਸ ਕਰਕੇ ਜਾਣਕਾਰੀ ਨਹੀਂ ਗੀ, ਪਰ ਜੇ ਚੀਫ ਮਿਨਿਸਟਰ ਇਹ ਗੱਲ ਕਹਿ ਰਹੇ ਆ ਤੇ ਉਹਨਾਂ ਕੋਲ ਬਿਲਕੁਲ ਅਥੈਂਟਿਕ ਜਾਣਕਾਰੀ ਹੋਊਗੀ। ਉਹ ਲੁਧਿਆਣੇ ਕਿੰਨੀ ਵਾਰ ਆ ਗਏ, ਇਹੀ ਆਰਡਰ ਕਰਕੇ ਜਾਂਦੇ ਆਪਣੇ ਐਡਮਿਨਿਸਟ੍ਰੇਸ਼ਨ ਨੂੰ, ਉੱਦਣ ਹੀ ਡੀ ਸੀ ਨੂੰ ਹੁਕਮ ਕਰਕੇ ਜਾਂਦੇ ਵੀ ਇਹਨਾਂ ਦਾ ਟੋਲ ਬਦਲ ਕੇ ਉੱਥੇ ਲੈ, ਅਸਲੀ ਥਾਂ ਜਿੱਥੇ ਸੀ ਉੱਥੇ ਲੈ ਕੇ ਜਾਓ। ਇਹ ਤਾਂ ਆਪਾਂ ਨੂੰ ਵੀ ਪਤਾ ਵੀ ਟੋਲ ਪਹਿਲਾਂ ਦੋਰਾਹੇ ਕੋਲ ਸੀਗਾ, ਇਹ ਤਾਂ ਆਪਾਂ ਸਾਰਿਆਂ ਨੇ ਦੇਖਿਆ ਇਹ ਵੀ ਕਈ ਸਾਲ ਪਹਿਲਾਂ ਇਹ ਟੋਲ ਆ ਜਿਹੜਾ ਇਹ ਦੋਰਾਹੇ ਦੇ ਕੋਲ ਸੀਗਾ ਅਤੇ ਉੱਥੋਂ ਟੋਲ ਬਦਲ ਕੇ ਚੇਂਜ ਹੋਇਆ। ਕਿਉਂ ਹੋਇਆ ਇਹਦੇ ਕਾਰਨ ਮੁੱਖ ਮੰਤਰੀ ਸਾਹਿਬ ਨੂੰ ਪਤਾ ਹੋਊਗਾ, ਪਰ ਜੇ ਇਹ ਗੱਲ ਹੋਈ ਆ ਤਾਂ ਇਕੱਲਾ ਬਿਆਨ ਨਹੀਂ, ਉਹ ਇਹਦੀ ਜ਼ਿੰਮੇਵਾਰੀ ਜੇ ਉਹ ਲੈਣ ਤੇ ਟੋਲ ਨੂੰ ਆਪਣੀ ਜਗ੍ਹਾ 'ਤੇ ਪਹੁੰਚਾਉਣ।
ਇੱਕ ਤੁਸੀਂ ਰੇਤਾ ਦੀ ਮਾਈਨਿੰਗ ਦੀ ਗੱਲ ਕੀਤੀ ਹੈ, ਹਰਜੋਤ ਬੈਂਸ ਜਿਹੜੇ ਮੰਤਰੀ ਨੇ, ਉਹਨਾਂ ਦੇ ਇਲਾਕੇ ਦੇ ਵਿੱਚ ਅੱਜ ਪ੍ਰਦਰਸ਼ਨ ਹੋ ਰਿਹਾ ਵੱਡੇ ਪੱਧਰ ਤੇ, ਕਹਿੰਦੇ ਕਿ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ?
ਯਾਰ ਹੁਣ ਮੈਂ ਕੀ ਕਹਾਂ, ਇੱਥੇ ਐਮ ਐਲ ਏ ਦੀ ਇਨਕੁਆਇਰੀ ਆਪਣੇ ਏਰੀਆ ਦੀ ਹੋ ਰਹੀ ਆ। ਮੈਂ ਹਰਜੋਤ ਦੀ ਕੀ ਗੱਲ ਕਰਾਂ, ਇੱਥੇ ਮੁੱਖ ਮੰਤਰੀ ਆਪ ਦੇ ਐਮ ਐਲ ਏ ਦੀ ਮਾਈਨਿੰਗ ਦੀ ਇਨਕੁਆਇਰੀ ਕਰ ਰਿਹਾ, ਉਹ ਆਪਣੇ ਜ਼ਿਲ੍ਹੇ ਦਿਆਂ ਦੀ ਕਰ ਰਿਹਾ। ਇਹ ਤਾਂ ਹੁਣ ਤੁਹਾਡੇ ਰਾਹੀਂ ਸਾਰੇ ਚੈਨਲਾਂ 'ਚ ਨ- ਨਸ਼ਰ ਹੋਈ ਹੈ ਗੱਲ, ਕੋਈ ਮੈਂ ਆਪਣੇ ਕੋਲੋਂ ਤਾਂ ਕਹਿ ਨਹੀਂ ਰਿਹਾ।
ਬਿੱਟੂ ਜੀ, ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਸਿੱਧੂ ਦੀ ਹੱਤਿਆ ਹੋਈ ਹੈ, ਉਸ ਤੋਂ ਬਾਅਦ ਹੁਣ ਬੁਲਟ ਪ੍ਰੂਫ ਜੈਕਟਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ।
ਇਹ ਨਵੀਂ ਗੱਲ ਮੈਂ ਸੁਣੀ ਆ ਅੱਜ ਵੀ ਬੁਲਟ ਪ੍ਰੂਫ ਜੈਕਟਾਂ ਵੰਡੀਆਂ ਜਾ ਰਹੀਆਂ। ਇਸ ਪੰਜਾਬ ਦੇ ਵਿੱਚ ਇੱਥੇ ਇੰਨੀ ਆਪਸ ਵਿੱਚ ਸਾਂਝ, ਭਾਈਚਾਰਕ ਸਾਂਝ ਆ, ਇੱਥੇ ਇੱਕ ਦੂਜਿਆਂ ਨੂੰ ਜੱਫੀਆਂ ਪਾ ਕੇ ਇੱਕ ਦੂਜੇ ਨੂੰ ਫਲ ਫਰੂਟ ਵੰਡਿਆ ਜਾ ਸਕਦਾ ਹੈ। ਇੱਥੇ ਹਰ ਇੱਕ ਦੂਜੇ ਦੇ ਤਿਉਹਾਰ 'ਤੇ ਮੈਂ ਸਮਝਦਾ ਦੇਗ, ਪ੍ਰਸ਼ਾਦ, ਸਰੋਪੇ ਮੰਦਰਾਂ 'ਚ ਮਾਤਾ ਦੇ ਆਸ਼ੀਰਵਾਦ, ਗਿਰਜਿਆਂ 'ਚ ਆਸ਼ੀਰਵਾਦ, ਸਾਡੇ ਮੁਸਲਿਮ ਭਾਈਚਾਰੇ ਦੇ ਸੇਮੀਆਂ, ਇਹੋ ਜਿਹੀਆਂ ਗੱਲਾਂ ਤਾਂ ਇਹ ਸੁਣਦੇ ਸੀ। ਇਹ ਤਾਂ ਪਹਿਲੀ ਵਾਰ ਸੁਣਿਆ ਇਹ ਵੀ ਉਰੇ ਬੁਲਟ ਪ੍ਰੂਫ ਜੈਕਟਾਂ ਵੰਡੀਆਂ ਜਾ ਰਹੀਆਂ। ਇਹ ਬਿਲਕੁਲ ਕਮਜ਼ੋਰੀ ਆ, ਜਿਹੜੇ ਵੰਡ ਰਹੇ ਆ ਉਹਨਾਂ ਨੂੰ ਵੀ ਇਹ ਕਮਜ਼ੋਰੀ ਦਿਖਾ ਰਹੇ ਆ, ਜਿਹੜੇ ਲੈ ਰਹੇ ਆ ਉਹ ਵੀ ਕਮਜ਼ੋਰੀ ਦਿਖਾ ਰਹੇ ਆ।
ਬਿੱਟੂ ਜੀ, ਅਹ, ਲੁਧਿਆਣਾ ਦੀ ਇੱਕ ਐਮਐਲਏ ਹੈਗੇ ਨੇ ਜਿਨ੍ਹਾਂ ਨੇ ਅਹ, ਬੱਤੀ ਬੋਰ ਦਾ ਪਿਸਤਲ ਦਿੱਤਾ ਵਾ ਤੇ ਲੱਗਦਾ ਵਾ ਕਿ ਲਾਅ ਐਂਡ ਆਰਡਰ ਵਾਕਈ ਵਿਗੜ ਚੁੱਕਾ ਕਿ ਆ- ਆਪ ਦੇ ਐਮਐਲਏ ਨੂੰ ਵੀ ਅਹ, ਆਪਣੇ ਰਾਈਫਲ ਰੱਖਣੇ ਪੈ ਰਹੇ ਆਪਣੇ ਪਰਸਨਲ।
ਨਹੀਂ, ਐਮਐਲਏ ਨੇ ਹੁਣ ਕੀ ਗੋਲੀ ਚਲਾਉਣੀ ਹੈ? ਹੁਣ ਮੈਂ ਜੇ ਕਹਾਂ ਵੀ ਮੇਰੇ ਨਾਲ ਗਨਮੈਨ ਨੇ ਜਿਹੜੇ,
ਰਜਿੰਦਰਪਾਲ ਚੀਨਾ ਜਿਹੜੀ ਹੈਗੀ ਉਹਦੀ ਫੋਟੋ ਵਾਇਰਲ ਹੋ ਰਹੀ ਹੈ, ਮੈਂ ਉਹਦੀ ਕਿ ਉਹਦੀ ਫੋਟੋ ਦੇ ਵਿੱਚ ਉਹ ਬਕਾਇਦਾ ਪਿਸਤਲ ਲੈ ਰਹੀ ਹੈ ਬੱਤੀ ਬੋਰ ਦੀ।
ਦੇਖੋ ਲਾਇਸੈਂਸ ਤਾਂ ਜੇ ਮੈਂ ਕਹਾਂ ਮੇਰੇ ਵੀ ਨਾਂ ਤੇ ਆ, ਲਾਇਸੈਂਸ ਤਾਂ ਸਭ ਦੇ ਨਾਂ ਤੇ ਵੈਪਨ ਹੈਗੇ ਆ, ਪਰ ਉਹ ਕੀ ਜੇ ਹੁਣ ਮੈਂ ਤੁਹਾਨੂੰ ਕੀ ਕਹਾਂ ਵੀ ਇਹ ਸਰਕਾਰ ਹੀ ਯਾਰ ਪਤਾ ਨਹੀਂ ਕੈਸੇ ਬੰਦਿਆਂ ਦੀ ਹੈ। ਤਾਂ ਸਤਿਕਾਰਯੋਗ ਮੇਰੇ ਐਮਐਲਏ ਆ ਲੁਧਿਆਣੇ ਦੇ, ਮੈਂ ਕਦੇ ਵੀ ਸ਼ਬਦ ਕੋਈ ਬੋਲਦਾ ਨਹੀਂਗਾ, ਪਰ ਹੁਣ ਕੀ ਪਤਾ ਇੱਥੇ
ਨਹੀਂ ਸਰ, ਲੱਗਦਾ ਵਾ ਕਿ ਉਹਨਾਂ ਨੂੰ ਵੀ ਜਾਨ ਦਾ ਖਤਰਾ ਵਾ, ਕਿ ਉਹਨਾਂ ਨੂੰ ਵੀ ਮਹਿਸੂਸ ਹੋ ਰਿਹਾ ਕਿ ਜਾਨ ਦਾ ਖਤਰਾ ਵਾ ਪੰਜਾਬ
ਅੰਮ੍ਰਿਤਪਾਲ ਖੁੱਲੇ ਤੌਰ ਤੇ ਸਮਰਥਨ ਕਰ ਰਿਹਾ ਜੀ ਖਾਲਿਸਤਾਨ ਨੂੰ।
ਨਹੀਂ, ਜਾਨ ਦਾ ਖਤਰਾ ਤਾਂ ਜਿਹਦੇ ਕੋਲ ਅਠਾਰਾਂ ਗਨਮੈਨ ਸੀਗੇ, ਐਮਐਲਏ ਕੋਲ ਤਾਂ ਚਾਰ ਚਾਰ ਹੀ ਨੇ, ਪਰ ਉਹ ਬੰਦਾ ਉਹ ਉਹ ਮਾਰਨ ਨਾਲ ਇਹ ਨਾ, ਮੈਂ ਕਹਿੰਦਾ ਮਾਰਨਾ ਸਹੀ ਨਹੀਂਗਾ, ਪਰ ਜਿਹੜਾ ਇਹ ਸੂਰੀ ਸੀ ਇਹਨੇ ਕਦੇ ਵੀ ਕੋਈ ਚੱਜ ਦੀ ਗੱਲ ਨਹੀਂ ਕੀਤੀ।
ਦੇ ਵਿੱਚ?
ਜਦੋਂ ਵੀ ਇਹ ਗੱਲ ਜ਼ਹਿਰ ਉਗਰਦਾ ਸੀ, ਮੈਂ ਪਿੱਛੇ ਵੀ ਇਹਦੇ ਜਦੋਂ ਬਿਆਨ ਜੇਲ੍ਹਾਂ 'ਚ ਗਿਆ, ਇਹ ਦੋ ਸਾਲ ਤੱਕ ਕਾਂਗਰਸ ਪਾਰਟੀ ਦੀ ਸਰਕਾਰ ਨੇ ਇਹਨੂੰ ਜੇਲ੍ਹ 'ਚ ਰੱਖਿਆ ਹੈ ਫੜ ਕੇ, ਵੀ ਇਹ ਬਾਹਰ ਕੱਢਣ ਦੇ ਲਾਇਕ ਹੀ ਨਹੀਂਗਾ ਬੰਦਾ, ਇਹੋ ਜਿਹੀਆਂ ਗੱਲਾਂ ਕਰਦਾ ਏ। ਮੈਂ ਇਹ ਨਹੀਂ, ਇਹ ਇਹਨੂੰ ਕਿਸੇ ਨੂੰ ਵੀ ਹਿੰਦੂ ਸਿੱਖ ਨਾਲ ਨਾ ਜੋੜਿਆ ਜਾਵੇ। ਇਹ ਤਾਂ ਮੁਸ਼ਟੰਡੇ ਇਕੱਠੇ ਹੋਏ ਆ, ਇੱਧਰੋਂ ਇਹ ਸੀ, ਇੱਧਰੋਂ ਆ ਜਿਹੜਾ ਨਵਾਂ ਦੁਬਈ ਤੋਂ ਤਿਆਰ ਕਰਕੇ ਭੇਜਿਆ ਏ। ਉੱਦਣ ਮੈਂ ਹੈਰਾਨ ਹੋ ਗਿਆ, ਇਹਦਾ ਕੀ ਨਾਮ ਆ, ਅੰਮ੍ਰਿਤਪਾਲ।
ਅੰਮ੍ਰਿਤਪਾਲ।
amritpalsingh ਜੇ ਪੁੱਤ ਜਾਨ ਆ ਤੇਰੇ 'ਚ, ਜਿਵੇਂ ਕਹਿੰਦਾ ਸੀ ਵੀ ਆ ਜਿਓ ਮੇਰੇ ਕੋਲ ਸੋਧਾ ਲਾ ਕੇ, ਤੇ ਹੁਣ ਕੀ ਹੋ ਗਿਆ? ਉਹਦੇ ਲੱਤਾਂ ਕੰਬਦੀਆਂ ਸੀ, ਮੋਗੇ ਬੈਠੇ ਦੀਆਂ, ਅੰਦਰ ਵੜਿਆ ਬੈਠਾ ਸੀ। ਹਿੰਮਤ ਸੀ ਤਾਂ ਜਾ ਕੇ ਕਹਿੰਦਾ ਵੀ ਮੇਰੀ ਜ਼ਿੰਮੇਵਾਰੀ ਹੈ ਜੀ, ਜੇ ਮੁੰਡੇ ਨੇ ਕੰਮ ਕਰਤਾ ਤਾਂ ਮੇਰੀ ਜ਼ਿੰਮੇਵਾਰੀ ਹੈ, ਜੇ ਮੈਨੂੰ ਕਰਨਾ ਜੇਲ੍ਹ 'ਚ ਕੇਸ ਮੇਰੇ ਤੇ ਦਰਜ ਕਰੋ। ਜਦ ਹੀ ਕਹਿੰਦਾ ਨਹੀਂ ਮੇਰਾ ਕੀ ਕਸੂਰ ਆ ਜੀ ਜੇ ਸਟਿੱਕਰ ਲੱਗਿਆ ਏ। ਭਾਈ ਇਹ ਸਟਿੱਕਰ ਤੂੰ ਹੀ ਲਵਾਏ ਨੇ ਬਣਵਾ ਬਣਵਾ। ਉਦਣ ਦਾ ਤੂੰ ਕਹਿੰਦਾ ਵੀ ਆਪਣੇ ਆਪ ਜਿਹੜਾ ਏ ਉਹ ਕਿਰਪਾਨਾਂ ਚੱਕ ਲਓ, ਆਪਣੇ ਆਪ ਅਸਲੇ ਚੱਕ ਲਓ, ਤੇ ਹੁਣ ਜੇ ਮੁੰਡੇ ਨੇ ਤੇਰੀ ਗੱਲ ਸੁਣ ਕੇ ਕੰਮ ਕਰਤਾ ਤੇ ਜ਼ਿੰਮੇਵਾਰੀ ਤਾਂ ਲੈ।
ਸਰ, ਕੁੱਲ ਮਿਲਾ ਕੇ ਲਾਅ ਐਂਡ ਆਰਡਰ।
ਉਹਦੀ ਉਹਦੀ ਮਹੀਨੇ ਦੀ ਸਵਾ ਮਹੀਨੇ ਦੀ ਬੱਚੀ ਆ, ਇੱਕ ਹੋਰ ਕੁਛ ਸਵਾ ਸਾਲ ਦਾ ਬੇਟਾ ਏ। ਮੈਂ ਤੁਹਾਨੂੰ ਇਹੀ ਬਾਰ-ਬਾਰ ਚੈਨਲ ਤੇ ਕੀ ਕਹਿਣਾ ਹੁੰਦਾ ਵੀ ਇਹ ਤਾਂ ਆਪ ਡੱਬੂ ਕੰਧ ਤੇ ਵਾਲੀ ਗੱਲ ਆ। ਪਿੱਛੋਂ ਹੁਣ ਕਹਿੰਦਾ ਜੀ ਮੈਂ ਤਾਂ ਸਾਰੇ, ਕੱਲ੍ਹ ਮੈਂ ਕਹਿ ਰਿਹਾ ਮੈਂ ਤਾਂ ਸਾਰੇ ਦੇਸ਼ 'ਚ ਜਾਊਂਗਾ। ਪਹਿਲਾਂ ਕਹਿੰਦਾ ਸੀ ਪੰਜਾਬ 'ਚ ਗੁਲਾਮ ਆ, ਹੁਣ ਕਹਿੰਦਾ ਮੈਂ ਸਾਰੇ ਦੇਸ਼ 'ਚ ਜਾਊਂਗਾ। ਦੇਸ਼ ਮਤਲਬ ਮੰਨ ਲਿਆ ਉਹਨੇ ਦੇਸ਼ ਉਹਦਾ ਨਾ, ਇਹ ਆਪ ਹੀ ਕਹਿੰਦਾ। ਕੱਲ੍ਹ ਹਰਿਆਣੇ 'ਚ ਵੀ ਗਿਆ ਸੀ, ਹਰਿਆਣੇ 'ਚ ਕਹਿੰਦਾ ਇਹ ਤਾਂ ਅਸੀਂ ਭਾਈ ਭਾਈ ਹਾਂ। ਹੁਣ ਕਹਿੰਦਾ ਜਿੱਥੇ ਵੀ ਮੈਨੂੰ ਦੇਸ਼, ਹੁਣ ਕਹਿੰਦਾ ਦੇਸ਼ ਆ। ਪਹਿਲਾਂ ਪੰਜਾਬ 'ਚ ਕਹਿੰਦਾ ਸੀ ਮੈਂ ਗੁਲਾਮ ਆ। ਇਸ ਕਰਕੇ ਇਹ ਲੋਕਾਂ ਨੂੰ ਫਸਾ ਕੇ, ਜੇ ਉਹ 'ਚ ਮਾੜੀ ਜਿਹੀ ਵੀ ਜਾਨ ਆ, ਉਹ ਸੂਰੀ ਦੀ ਗੱਲ ਛੱਡੋ, ਪਰ ਜ਼ਿੰਮੇਵਾਰੀ ਇਹ ਲੈ ਵੀ ਇਹ ਮੁੰਡੇ ਸੰਦੀਪ ਦਾ ਕੋਈ ਕਸੂਰ ਨਹੀਂ। ਇਹ ਇਹ ਤਾਂ ਕਲੀਅਰ ਆ ਨਾ ਵੀ ਉਹ ਕਹਿੰਦੇ ਆ ਵੀ WhatsApp ਤੋਂ ਸੁਣ ਸੁਣ ਜਿਹੋ ਜਿਹਾ ਪ੍ਰਚਾਰ ਆ ਉਹ ਸੁਣ ਕੇ ਉਹੋ ਜਿਹੀਆਂ ਗੱਲਾਂ ਕੀਤੀਆਂ। ਅਸੀਂ ਵੀ ਇਹੀ ਕਹਿੰਦੇ ਸੀ ਵੀ ਭੜਕਾ ਨਾ, ਹਰ ਦਾ ਹਰ ਦਾ ਆਪਣਾ ਆਪਣਾ ਦਿਮਾਗ ਹੁੰਦਾ ਏ, ਤੇ ਉਹ ਉਹਦੀਆਂ ਗੱਲਾਂ ਉਹਦੇ ਦਿਮਾਗ 'ਚ ਆਈਆਂ ਤੇ ਉਹਨੇ ਕਿਹਾ ਵੀ ਅੰਮ੍ਰਿਤਪਾਲ ਤਾਂ ਮੈਨੂੰ ਬਚਾ ਹੀ ਲਊਗਾ ਭਾਈ। ਉਹਦੇ ਨਾਲ ਬੰਦੂਕਾਂ ਵਾਲੇ ਅੰਮ੍ਰਿਤਸਰ 'ਚ ਜਦੋਂ ਆਇਆ, ਉਹ ਕਈ ਉਹਦੇ ਨਾਲ ਫਿਰਦੇ ਸੀਗੇ, ਉਹਨੇ ਕਿਹਾ ਕਿਹੜੀ ਗੱਲ ਅੰਮ੍ਰਿਤਪਾਲ ਕੱਢ ਕੇ ਲੈ ਜੂਗਾ, ਇਹ ਨਹੀਂ ਪਤਾ ਅੰਮ੍ਰਿਤਪਾਲ ਤਾਂ ਹਰਿਆਣੇ 'ਚ ਵੜ ਗਿਆ। ਤੇ ਇਸ ਕਰਕੇ ਮੈਂ ਇਹ ਨਹੀਂ ਕਹਿੰਦਾ, ਕੋਈ ਮਖੌਲ ਵਾਲੀ ਗੱਲ ਨਹੀਂ ਕਰਦਾ, ਇਹੋ ਜਿਹੇ ਬੰਦਿਆਂ ਤੋਂ ਬਚ ਕੇ। ਕੱਲ੍ਹ ਮੈਂ ਹੈਰਾਨ ਹੋ ਗਿਆ, ਤੁਹਾਡੇ ਹੀ ਚੈਨਲਾਂ 'ਤੇ ਅੰਮ੍ਰਿਤਪਾਲ ਜੀ ਅਮਰੀਕਾ 'ਚ ਭਾਸ਼ਣ ਦੇ ਰਹੇ ਸੀ। ਕੀ ਕਹਿ ਰਹੇ ਸੀ ਉਹ ਬਜ਼ੁਰਗ? ਉਹੋ ਜਿਹੇ ਬਜ਼ੁਰਗ ਤੁਸੀਂ ਜਿਹੜੇ ਤੋਂ ਕਹਾਉਨੇ ਹੋ। ਕਹਿੰਦਾ ਜਿਹੜੇ ਵਿਹਲੇ ਬਜ਼ੁਰਗ ਬੈਠੇ ਆ ਗਾਰਡਨਾਂ 'ਚ, ਕੀ ਵਰਡ ਯੂਜ਼ ਆ, ਜਿਹੜੇ ਪਾਰਕਾਂ 'ਚ ਕਹਿੰਦਾ ਵਿਹਲੇ ਬਜ਼ੁਰਗ ਬੈਠੇ ਆ ਅਮਰੀਕਾ 'ਚ, ਉਹ ਕਹਿੰਦਾ ਮੁੜ ਕੇ ਆ ਜਾਓ ਇੱਥੇ। ਉਹ ਭਾਈ ਉਰਿਓਂ ਤਾਂ ਮਸਾਂ ਜਿਹੜੇ ਨੌਜਵਾਨ ਨੇ ਉਰੇ ਕੋਈ ਕੰਮ ਨਹੀਂ ਕਾਰ ਨਹੀਂ, ਜਿੰਨਾ ਕੁ ਹੈਗਾ ਲੋਕ ਕਰ ਰਹੇ ਆ, ਉਹ ਮਸਾਂ ਬਾਹਰ ਜਾ ਰਹੇ ਆ। ਤੇ ਕਹਿੰਦਾ ਜਿਹੜੀ ਅਗਲੀ ਨੌਜਵਾਨ ਪੀੜ੍ਹੀ ਆ ਉਹ ਆ ਜਾਓ ਇੱਥੇ। ਇੱਥੇ ਲਿਆ ਕੇ ਹਾਲਾਤ ਨੇ ਕੋਈ ਇੱਥੇ ਤੇਰੇ ਵਰਗੇ ਉਹਨਾਂ ਨੂੰ ਰੋਜ਼ ਏਅਰਪੋਰਟ ਉਤਾਰ ਕੇ ਜੇਲ੍ਹਾਂ 'ਚ ਕਰਵਾ ਦੇਣਗੇ। ਉਹ ਅਮਰੀਕਾ ਕੈਨੇਡਾ 'ਚ ਬੈਠੇ ਆ, ਆਪਣੀ ਦੁਨੀਆ ਦਾ ਆਨੰਦ ਮਾਣ ਰਹੇ ਆ। ਉਹਨਾਂ ਨੇ ਮਿਹਨਤਾਂ ਕੀਤੀਆਂ, ਬਜ਼ੁਰਗਾਂ ਨੇ ਮਿਹਨਤਾਂ ਕਰਕੇ ਆਪਣੇ ਪਰਿਵਾਰਾਂ ਨੂੰ ਪਾਲਿਆ, ਅੱਜ ਸੁਖੀ ਕੀਤਾ। ਤੇ ਨਾਲੇ ਕਿਹੜਾ ਆਉਣ ਲੱਗਿਆ ਉਹ ਜਿਹੜਾ ਇੱਕ ਤਮਾਸ਼ਾ ਜਿਹਾ ਕਰਦਾ ਹੁੰਦਾ, ਉਹ ਜੇ ਇਹਦੇ ਨਾਲ ਫਿਰਦੇ ਆ, ਜਿਹੜਾ ਉਹ ਕਿਹੜਾ ਇੱਕ ਕਿਰਪਾਨ ਜਿਹੀ ਘੁਮਾਉਂਦਾ ਹੁੰਦਾ, ਉਹਦਾ ਨਾਂ ਨਹੀਂ ਮੈਂ ਜਾਣਦਾ, ਉਹੋ ਜਿਹੇ ਜੋਕਰ ਮੁਸ਼ਟੰਡੇ ਜਿਹੜੇ। ਪਰ ਮੇਰੇ ਹੱਥ ਜੋੜ ਕੇ ਬੇਨਤੀ ਆ, ਅੱਗੇ ਬਹੁਤ ਨੁਕਸਾਨ ਪੰਜਾਬ ਦਾ ਹੋ ਗਿਆ। ਇਸੇ ਤਰੀਕੇ ਨਾਲ ਨਾ ਇਹੋ ਜਿਹੇ ਬੰਦਿਆਂ ਦੀਆਂ ਗੱਲਾਂ 'ਚ ਆਇਆ ਕਰੋ, ਨਾ ਇਹੋ ਜਿਹੇ ਗੱਲਾਂ 'ਚ ਆਇਆ ਕਰੋ। ਇਹ ਨੌਜਵਾਨ ਆ ਗਿਆ ਤੇ ਮੈਂ ਕਹਿੰਦਾ ਚਲੋ ਆ ਗਿਆ, ਉਹਨੇ ਇੱਕ ਲਾ ਲਓ ਵੀ ਉਹਨੂੰ ਸੂਰੀ ਨੂੰ ਗੋਲੀਆਂ ਮਾਰਤੀਆਂ, ਪਰ ਹੁਣ ਜ਼ਿੰਮੇਵਾਰੀ ਤਾਂ ਲੈ, ਜ਼ਿੰਮੇਵਾਰੀ ਤੋਂ ਕਿਉਂ ਭੱਜਦਾ ਵੀ ਮੈਂ ਤਾਂ ਉਹਨੂੰ ਜਾਣਦਾ ਹੀ ਨਹੀਂ। ਉਹ ਬਈ ਤੇਰੇ ਨਾਲ ਸਾਰੀਆਂ ਫੋਟੋਆਂ, ਤਿੰਨ ਦਿਨ ਉਹ ਤੇਰੇ ਨਾਲ ਰਿਹਾ ਏ ਤੇ ਤੂੰ ਇੰਨਾ ਕਮਜ਼ੋਰ। ਅੱਜ ਇਹ ਇੰਨੀ ਛਵੀ ਆ ਜਿਹੜੀ ਪੰਜਾਬੀਆਂ ਦੀ, ਤੂੰ ਕਮਜ਼ੋਰ ਦਿਖਾਤੀ ਵੀ ਅਸੀਂ ਤਾਂ ਭੱਜ ਜਾਂਦੇ ਆ ਜਦ ਵਾਰੀ ਆਉਂਦੀ ਆ। ਤੂੰ ਕਹਿ ਭਾਈ ਕਰੋ ਮੈਨੂੰ ਜੇਲ੍ਹ 'ਚ, ਕਿਹੜੀ ਜੇਲ੍ਹ ਆ ਮੈਨੂੰ ਅੰਦਰ ਕਰ ਲੂਗੀ। ਇਸ ਕਰਕੇ
ਬਿੱਟੂ ਜੀ, ਫਿਰ ਏਜੰਸੀਆਂ ਕੀ ਕਰਦੀਆਂ, ਪੁਲਿਸ ਏਜੰਸੀ, ਸੈਂਟਰ ਏਜੰਸੀ ਕੀ ਕਰਦੀ ਹੈ ਜੇ ਇਹੋ ਜਿਹੇ ਮਾਹੌਲ ਖਰਾਬ ਕਰਦੇ ਨੇ? ਫਿਰ ਚੋਰੀ ਚੱਕ ਕੇ ਅੰਦਰ ਸੁੱਟ ਦਿੰਦੇ ਆ। ਪੰਜਾਬ ਦੇ ਲੋਕ ਡਰ ਰਹੇ ਹੈ, ਬਿਜ਼ਨਸ ਬੰਦ ਹੋ ਰਹੇ ਨੇ।
ਇਹ 'ਚ ਹੁਣ ਮੈਂ ਮੈਂ ਤਾਂ ਕੀ ਕਹਿ ਸਕਦਾ, ਮੈਂ ਤਾਂ ਇਸ ਤੇ ਕੀ ਕਹਿ ਸਕਦਾ, ਮੈਂ ਤਾਂ ਆਪਣੀ ਗੱਲ ਆ ਜਿਹੜੀ ਉਹ ਹਮੇਸ਼ਾ ਰੱਖ ਦਿੰਦਾ। ਇਹ ਖਬਰਾਂ ਕੀ ਕੌਣ ਖੇਡਾਂ ਖੇਡਦਾ ਏ, ਕੌਣ ਇਹਨਾਂ ਦੀਆਂ ਖੇਡਾਂ 'ਚ। ਦੇਖੋ ਪਹਿਲਾਂ ਇਹ ਟਰਾਈ ਕਰਦੇ ਆ ਇਹ ਪਹਿਲਾਂ ਦੀਪ ਸਿੱਧੂ ਵਰਗੇ ਨੂੰ ਸਿੱਟਿਆ ਉਰੇ ਮੈਦਾਨ 'ਚ, ਉਹ ਦੇਖਿਆ ਵੀ ਉਹ ਓਨਾ ਕਾਮਯਾਬ ਨਹੀਂ ਹੋ ਸਕਿਆ, ਕਿਸਾਨ ਯੂਨੀਅਨ 'ਚ ਐਕਸਪੋਜ਼ ਹੋ ਗਿਆ, ਉਹਨੂੰ ਪਰੇ ਕਰਤਾ। ਹੁਣ ਇਹਨੂੰ ਉੱਥੋਂ ਤਿਆਰ ਕਰਕੇ, ਕਿਉਂਕਿ ਇਹ ਦੋਨੋਂ ਹੀ ਪੱਗਾਂ ਨਹੀਂ ਸੀ, ਵਾਲ ਨਹੀਂ ਇਹਨਾਂ ਦੇ ਸੀ, ਤੇ ਹੁਣ ਉਹ ਦੇਖਿਆ ਵੀ ਉਹ ਵਾਲਾਂ ਤੋਂ ਬਗੈਰ ਕਾਮਯਾਬ ਨਹੀਂ ਹੋ ਸਕਿਆ। ਇਹਨੂੰ ਹੁਣ ਉੱਥੇ ਇਹਨੂੰ ਵਾਲ ਰਖਾ ਕੇ ਤੇ ਪਰਨਾ ਬਣਾ ਕੇ, ਦਮਾਲਾ ਬਣਾ ਕੇ।
ਕੌਣ ਭੇਜ ਰਿਹਾ, ਤਿਆਰ ਕਰਕੇ ਕੌਣ ਭੇਜ ਰਿਹਾ?
ਤੇ ਏਜੰਸੀਆਂ ਇਹ ਜਿਹੜੀਆਂ ਤੁਸੀਂ ਜਿਹਦੀ ਗੱਲ ਕਰਦੇ ਹੋ, ਆਪਣੇ ਪੰਜਾਬ ਮਗਰ ਇੱਕ ਥੋੜ੍ਹੀ ਪਈ ਹੁੰਦੀ ਹੈ। ਪੰਜਾਬ ਨੂੰ ਤਾਂ ਤਬਾਹ ਕਰਨ, ਕਿਉਂਕਿ ਪੰਜਾਬ, ਮੈਂ ਹਮੇਸ਼ਾ ਕਹਿਣਾ, ਪੰਜਾਬ ਇੱਕ ਬਾਰਡਰ ਸਟੇਟ ਆ, ਮਿਨੋਰਿਟੀ ਸਟੇਟ ਆ।
ਇਹ ਵੀ ਭਾਰਤ ਦੀ ਏਜੰਸੀ ਕੋਈ ਲੱਗਦਾ ਬਾਹਰੋਂ ਵੀ ਪਈ ਹੈ।
ਇਹਨੂੰ ਤਬਾਹ ਕਰਨ ਬਾਹਰ ਦੇ ਦੇਸ਼ਾਂ, ਪਾਕਿਸਤਾਨ ਵਰਗੇ, ਅਮਰੀਕਾ ਜਿਹੜੇ ਰੈਡੀਕਲ ਬੈਠੇ ਆ, ਉਹ ਬਹੁਤ ਐਸੇ ਆ ਜਿਹੜੇ ਤਬਾਹ ਕਰਨ ਲੱਗੇ ਰਹਿੰਦੇ ਆ, ਉਹਨਾਂ ਦੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ। ਸਰਕਾਰ ਮਾੜੀ ਆ, ਸਰਕਾਰ 'ਚ ਜਾਨ ਵੀ ਤਾਂ ਹੋਵੇ ਨਾ। bhagwantmaan ਦੀ ਸਰਕਾਰ ਕਮਜ਼ੋਰ ਸਰਕਾਰ ਆ, ਜਦੋਂ ਸ਼ਰੇਆਮ ਵੈਪਨ ਚੱਕੀ ਫਿਰਦੇ ਆ, ਸ਼ਰੇਆਮ ਉਹ ਮਾਰਨ ਦੀ ਗੱਲ ਕਹਿੰਦੇ ਆ, ਤੇ ਉਹ ਅੱਜ ਕੱਲ੍ਹ ਕੀ ਕਹਿ ਰਿਹਾ ਸੀ ਵੀ ਆਪੋਜੀਸ਼ਨ ਪਾਰਟੀਆਂ ਨੂੰ ਮੈਂ ਬੁਰਾ ਲੱਗਦਾ। ਉਹ ਸਰਕਾਰ ਨੂੰ ਤਾਂ ਕਹਿ ਹੀ ਨਹੀਂ ਰਿਹਾ। ਸਰਕਾਰ ਨੂੰ bhagwantmaan ਦੀ ਨੂੰ ਤਾਂ ਉਹਨੇ ਚੰਗਾ ਕਿਹਾ ਵੀ ਮੇਰੇ ਤੇ ਪਰਚਾ ਦਰਜ ਨਹੀਂ ਕੀਤਾ, ਉਹਨੂੰ ਹੋਰ ਕੀ ਚਾਹੀਦਾ? ਇੰਨੀ ਕਮਜ਼ੋਰ ਸਰਕਾਰ ਆ ਵੀ ਦੋ ਘੰਟੇ ਬਾਅਦ ਉਹਨੂੰ ਛੱਡਤਾ ਉਹਨਾਂ ਨੇ। ਇਹ ਤਾਂ ਹੋਰ ਹਾਦਸੇ ਆ ਜਿਹੜੇ ਉਹ ਅੱਗੇ ਹੋਣਗੇ। ਇਹ ਤਾਂ ਬਹੁਤ ਜਿਹੜਾ ਕੰਮ ਆ ਇਹ ਖਰਾਬ ਹੋ ਜਾਊਗਾ ਜਿਸ ਤਰੀਕੇ ਨਾਲ। ਮੈਂ ਤਾਂ ਸਾਰੇ ਸੰਤ ਮਹਾਂਪੁਰਸ਼ਾਂ ਨੂੰ, ਸਾਰੇ ਹੀ ਜਿੰਨੇ ਵੀ ਪ੍ਰਚਾਰਕ ਨੇ, ਉਹਨਾਂ ਨੂੰ ਇਹ ਕਹੂੰਗਾ ਵੀ ਠੰਡੀਆਂ ਗੱਲਾਂ ਕਰਕੇ, ਬਾਣੀ ਨਾਲ ਜੋੜ ਕੇ ਆਪਸੀ ਭਾਈਚਾਰਾ ਸਾਂਝ ਆ ਜਿਹੜੀ ਉਹ ਬਣਾਈ ਰੱਖੀਏ। ਇਹ ਸਾਰੇ ਸ਼ਹਿਰਾਂ ਦੇ ਵਿੱਚ ਜਿੰਨੇ ਵੀ ਸਾਡੇ ਧਾਰਮਿਕ ਆਗੂ ਨੇ, ਚਾਹੇ ਉਹ ਮੰਦਰ ਕਮੇਟੀਆਂ ਹੋਣ, ਗੁਰਦੁਆਰਾ ਕਮੇਟੀਆਂ ਹੋਣ, ਮਸਜਿਦ ਵਾਲਾ ਭਾਈਚਾਰਕ ਸਾਂਝ, ਕ੍ਰਿਸਚਨ, ਇਹ ਸਾਰੇ ਬਣਾ ਕੇ ਰੱਖਣ। ਕਿਉਂਕਿ ਜਦੋਂ ਦਾ ਅੰਮ੍ਰਿਤਪਾਲ ਆਇਆ, ਇਹਨੇ ਗਰਮ ਬਿਆਨ ਬਿਆਨਬਾਜ਼ੀ ਸ਼ੁਰੂ ਕਰਤੀ ਤੇ ਸਾਰੇ ਹੀ ਸੰਪਰਦਾਇਆਂ ਨੇ ਜਿਹੜੀ ਆ ਉਹਨਾਂ ਦੇ ਆਪਣੇ ਆਪਣੇ ਲੀਡਰਾਂ ਨੇ ਗਰਮ ਬਿਆਨਬਾਜ਼ੀ ਸ਼ੁਰੂ ਕਰਤੀ, ਤੇ ਉਹ ਅੱਗੇ ਦੀ ਅੱਗੇ ਗੱਲ ਆ ਜਿਹੜੀ ਉਹ ਵੱਧਦੀ ਜਾ ਰਹੀ ਹੈ, ਉਹਨੂੰ ਰੋਕਣਾ ਪਊਗਾ। ਪਰ ਇੱਕ ਗੱਲ ਸਾਹਮਣੇ ਆ ਗਈ ਜਿਹੜੀ ਮੈਂ ਬਾਰ-ਬਾਰ ਕਹਿੰਦਾ ਸੀ ਵੀ ਇਹ ਅੰਮ੍ਰਿਤਪਾਲ ਵਰਗੇ ਸਿਰਫ ਤੇ ਸਿਰਫ ਆਪਣੇ ਮੁੰਡਿਆਂ ਨੂੰ ਮਰਵਾਉਣ ਲਈ, ਅੱਜ ਵੀਹ ਤੋਂ ਪੱਚੀ ਪਰਿਵਾਰ ਨੇ ਜਿਹੜੇ ਉਹ ਇਹਦੇ ਨਾਲ ਅੱਜ ਤਬਾਹ ਹੋ ਗਏ। ਅੱਜ ਤਿੰਨ ਦੋ ਉਹਦੇ ਭਰਾ ਨੇ, ਉਹ ਅੱਜ ਤੋਂ ਬਾਅਦ ਉਹਨਾਂ ਨੂੰ ਹਰੇਕ ਸ਼ੱਕੀ ਨਿਗਾਹ ਨਾਲ ਦੇਖੂਗਾ। ਉਹਨਾਂ ਦੀਆਂ ਅੱਗੇ ਘਰ ਵਾਲੀਆਂ ਨੇ, ਅੱਗੇ ਉਹਨਾਂ ਦੇ ਪਰਿਵਾਰ ਨੇ, ਅੱਗੇ ਮਾਂ ਪਿਓ ਨੇ, ਅੱਗੇ ਜਿੱਥੇ ਜਿੱਥੇ ਵੀ ਇਹ ਗਿਆ ਹੋਊ, ਜਿਹਦੇ ਕੋਲ ਰਿਹਾ ਹੋਊ, ਉਹਨਾਂ ਨੂੰ ਸਭ ਨੂੰ ਫੜਨਗੇ ਪੁਲਿਸ ਤੇ ਮੁੜ ਕੇ ਕਵਾਂਗੇ ਜੀ ਆਪਾਂ ਆਪਾਂ ਨੂੰ ਇਹੀ ਕੰਮ ਆ, ਇਹਨਾਂ ਨੂੰ ਕਵਾਂਗੇ ਜੀ ਮੁੜ ਕੇ ਬੰਦੀ ਸਿੱਖ ਆ ਇਹ ਸੰਦੀਪ। ਹੁਣ ਦੇਖੋ ਸਾਹਮਣੇ ਉਹਨੇ ਬੰਦਾ ਮਾਰਿਆ, ਚਾਹੇ ਸੂਰੀ ਮਾੜਾ ਸੀ ਚੰਗਾ ਸੀ ਛੱਡੋ, ਬੰਦਾ ਤਾਂ ਮਾਰਿਆ ਨਾ, ਉਹਨੂੰ ਕਾਨੂੰਨ ਨੇ ਤਾਂ ਸਜ਼ਾ ਦੇਣੀ ਦੇਣੀ ਆ। ਤੇ ਕੱਲ੍ਹ ਨੂੰ ਤੁਸੀਂ ਇਹ ਕਹੋਗੇ ਜੀ ਇਹ ਤਾਂ ਸਾਡਾ ਬੰਦੀ ਸਿੱਖ ਆ, ਇਹਦੀ ਅਸੀਂ ਮਿਊਜ਼ੀਅਮ 'ਚ ਫੋਟੋ ਲਾਉਣੀ ਆ ਅਕਾਲ ਤਖਤ ਸਾਹਿਬ ਦੇ, ਤੇ ਐਂ ਹੀ ਕੰਮ ਖਰਾਬ ਹੋਈ ਜਾਊਗਾ। ਐਂ ਹੀ ਹਿੰਦੂ ਨੇ ਜਿਹੜੇ ਉਹ ਆਪਣੇ ਆਪ ਨੂੰ ਛੱਡ ਛੱਡ ਜਾਈ ਜਾਣਗੇ ਇੱਥੋਂ, ਜਾਂ ਉਹ ਮੁਕਾਬਲਾ ਕਰਨ ਤੇ ਆ ਜਾਣਗੇ ਕੱਲ੍ਹ ਨੂੰ ਇਹੋ ਜਿਹੇ ਗੰਦੇ ਬੰਦਿਆਂ ਦਾ, ਜਾਂ ਉਹ ਇਹ ਪੰਜਾਬ ਨੂੰ ਛੱਡ ਕੇ ਜਿਵੇਂ ਪਹਿਲਾਂ ਗਏ ਸੀ, ਜਿਵੇਂ ਜੰਮੂ ਕਸ਼ਮੀਰ 'ਚ ਹੋ ਰਿਹਾ, ਅੱਜ ਕੋਈ ਹਾਲਾਤ ਥੋੜ੍ਹੀ ਨੇ, ਕਿਵੇਂ ਛੱਡ ਕੇ ਚਲੇ ਗਈਆਂ ਸਾਰੀਆਂ ਕਮਿਊਨਿਟੀਆਂ, ਸਿੱਖ ਉੱਥੋਂ ਚਲਿਆ ਗਿਆ, ਹਿੰਦੂ ਉੱਥੋਂ ਚਲਾ ਗਿਆ।
ਵੀ ਇਸ ਕਰਕੇ ਬਹੁਤ ਲੰਬਾ ਸੋਚ ਸੋਚਣੀ ਹੁੰਦੀ ਆ। ਮੈਂ ਤਾਂ ਕਹਿ ਸਕਦਾ ਏ, ਕੋਈ ਕਹਿੰਦਾ ਨਹੀਂ, ਪਤਾ ਨਹੀਂ ਕਿਉਂ ਕੀ ਤੋਂ ਡਰਦੇ ਆ। ਇਹ ਜਾਨਾਂ ਬਚਾ ਕੇ ਵੀ ਕਿੱਥੇ ਲੈ ਜਾਣੀਆਂ ਜੇ ਪੰਜਾਬ ਹੀ ਨਾ ਬਚਿਆ? ਗੱਲ ਇਹ ਆ ਨਾ, ਜੇ ਪੰਜਾਬ ਹੀ ਨਾ ਬਚਿਆ ਤੇ ਆਪਾਂ ਬਚ ਕੇ ਵੀ ਇੱਥੇ ਕੀ ਕਰਾਂਗੇ? ਜੇ ਅਗਲੀ ਪੀੜ੍ਹੀ ਨਾ ਸਾਡੀ ਅਸੀਂ ਬਚਾ ਸਕੇ ਤੇ ਸਾਡਾ ਸਾਨੂੰ ਕੱਲ੍ਹ ਨੂੰ ਕੌਣ ਕਹੂਗਾ ਸਿਆਣਾ ਬਈ ਵੀ ਸਾਡੇ ਬਜ਼ੁਰਗ ਆਜ਼ਾਦੀ ਦਵਾਈ ਸਾਨੂੰ, ਉਹ ਕੁਰਬਾਨੀਆਂ ਦੇ ਗਏ। ਸਾਡੇ ਗੁਰੂ ਇਸ ਏਕਤਾ ਲਈ, ਗੁਰੂਆਂ ਨੇ ਕਿਸ ਤਰੀਕੇ, ਕਿਉਂ ਗੁਰੂ ਨਾਨਕ ਦੇਵ ਜੀ ਨੇ ਕਿਹੜਾ ਧਰਮ ਸਿਖਾਇਆ ਸੀ ਕਿਸੇ ਨੂੰ? ਇਹ ਮੋਡਰੇਟ ਧਰਮ ਬਣਾਇਆ ਸੀ ਸਾਰਾ ਜੀ, ਕੋਈ ਵੀ ਬੰਦਿਸ਼ਾਂ ਨਹੀਂ ਇਹੋ ਜਿਹੀਆਂ। ਗੁਰੂ ਤੇਗ ਬਹਾਦਰ ਜੀ ਤੱਤੀਆਂ ਤਵੀਆਂ ਤੇ ਬਹਿ ਗਏ। ਇਹ ਕਿਹੜੇ ਧਰਮ 'ਚ ਸਿਖਾਉਂਦੇ ਆ? ਇਹ ਕਹਿੰਦੇ ਰਾਜ ਬਿਨਾਂ ਜੀ ਧਰਮ ਚੱਲੇ ਆ। ਕਿਹੜੇ ਇਹ ਇਹੋ ਜਿਹੀਆਂ ਗੱਲਾਂ? ਗੁਰੂ ਗੁਰੂ ਜੀ ਗੁਰੂਆਂ ਨੇ ਰਾਜ ਕੀਤੇ ਸੀ ਕੋਈ? ਪਰ ਉਹਨਾਂ ਦੇ ਇੱਕ ਸ਼ਬਦ ਨਾਲ ਦੁਨੀਆ ਘੁੰਮਦੀ ਸੀ, ਦੁਨੀਆ ਹਿੱਲ ਜਾਂਦੀ ਸੀ। ਪਰ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਐਸੀਆਂ ਕੀਤੀਆਂ ਜਾ ਰਹੀਆਂ ਏ ਕਿਉਂਕਿ ਜ਼ਮਾਨਾ ਇਹਦਾ ਆ ਗਿਆ। ਜਿੰਨਾ ਚਿਰ ਸਾਡੇ ਸੈਟਲਾਈਟ ਜਿਹੜੀ ਆ ਉਹ ਸਾਡੀ ਚਾਈਨਾ ਵਾਂਗੂ ਸਾਡੀ ਨਹੀਂ ਬਣੂਗੀ, ਜਿੰਨਾ ਚਿਰ ਇਹ ਸਾਰੇ WhatsApp, Instagram, ਇਹ ਜਿੰਨਾ ਕੁਛ ਆ Facebook America ਦੇ ਹੱਥ ਰਹੂਗੀ, ਤੇ ਇਹੋ ਜਿਹਾ ਕੂੜ ਪ੍ਰਚਾਰ ਹੁੰਦਾ ਰਹੂਗਾ, ਜਿਹਦੇ ਨਾਲ ਵਾਇਲੈਂਸ ਆ ਜਿਹੜੀ ਪੰਜਾਬ ਦੇ ਵਿੱਚ ਉਹ ਹੁੰਦੀ ਰਹੂਗੀ।
ਬਿੱਟੂ ਜੀ, ਬਿੱਟੂ ਜੀ, ਤੁਹਾਡੇ ਉੱਤੇ ਆਪੋਜੀਸ਼ਨ ਦੇ ਜਿਹੜੇ ਐਮਐਲਏ ਹੈਗੇ ਨੇ, ਆਪੋਜੀਸ਼ਨ ਜਿਹੜੇ ਐਮਐਲਏ ਹੈਗੇ ਨੇ, ਉਹ ਸਵਾਲ ਖੜਾ ਕਰ ਰਹੇ ਨੇ ਕਿ ਐਮਪੀ ਲੈਂਡ ਤੋਂ ਫੰਡ ਦੇ ਵਿੱਚੋਂ ਅੱਜ ਤੱਕ ਅਹ, ਬਿੱਟੂ ਜੀ ਨੇ ਲੁਧਿਆਣਾ ਸ਼ਹਿਰ ਵਾਸਤੇ ਕੀਤਾ ਕੀ?
ਬੀਬੀ ਜਗੀਰ ਕੌਰ ਨੂੰ ਬਰਖਾਸਤ ਕਰ ਦਿੱਤਾ ਗਿਆ ਅਕਾਲੀ ਦਲ ਵੱਲੋਂ। ਸਰ।
ਉਹ ਕਿਹੜੇ ਐਮਐਲਏ ਨੇ ਮੈਨੂੰ ਦੱਸੋ ਜਰਾ, ਕਿਹੜੇ ਐਮਐਲਏ? ਨਾਂ ਲਓ ਨਾ ਫਿਰ। ਹੋਣਾ ਨਹੀਂ ਚਾਹੀਦਾ। ਦੇਖੋ, ਜਦੋਂ ਵੀ ਕੋਈ ਪਾਰਟੀ ਕੋਈ ਵੀ ਕਮਜ਼ੋਰ ਹੋਵੇ, ਮੈਂ ਸਮਝਦਾ ਜਦੋਂ ਵੀ ਇਹੋ ਜਿਹੀ ਉਸ ਪਾਰਟੀ 'ਚ ਤਰੇੜਾਂ ਆਉਂਦੀਆਂ, ਪੁਰਾਣੀ ਪਾਰਟੀ ਅਕਾਲੀ ਦਲ, ਮਾੜੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ।
ਪਰ ਕੀ ਲੱਗਦਾ ਐਸਜੀਪੀਸੀ ਚੋਣਾਂ ਉਹਨਾਂ ਨੇ ਕਿਹਾ ਕਿ ਅ, ਸਿੱਧਾ ਲੜਨ ਦਾ ਐਲਾਨ ਕੀਤਾ ਬੀਬੀ ਜਗੀਰ ਕੌਰ ਨੇ ਔਰ ਪਾਰਟੀ ਜੋ ਉਹਨਾਂ ਨੂੰ ਨਹੀਂ, ਪਰ ਤੁਸੀਂ ਕਿਵੇਂ ਦੇਖਦੇ
ਮੇਰੀ ਕਿਹੜਾ ਵੋਟ ਆ
ਓਕੇ ਜਾਂ ਡਨ।
ਹੋ?
ਹੈ?
ਕੀ ਲੱਗਦਾ ਕਿਸੇ ਹੋਰ ਪਾਰਟੀ ਦੇ ਵਿੱਚ ਜਾ ਸਕਦੇ ਹੋ?
ਨਹੀਂ ਨਹੀਂ, ਉਹਨਾਂ ਨੇ ਸਪਸ਼ਟ ਕੀਤਾ ਜੋ ਮੈਂ ਸੁਣਿਆ ਵੀ ਮੈਂ ਤਾਂ ਅਕਾਲੀ ਦਲ 'ਚ ਹੀ ਰਹਿਣਾ ਹੈ।
ਨਹੀਂ, ਬੀਬੀ ਜਗੀਰ ਕੌਰ ਦੀ ਗੱਲ ਕਰ ਰਹੇ ਹਾਂ।
ਉਹਨਾਂ ਨੇ ਇੱਕ ਸਪਸ਼ਟ ਕੀਤਾ ਵੀ ਅਕਾਲੀ ਦਲ 'ਚ ਹੀ ਮੈਂ ਰਹੂੰਗੀ। ਅਕਾਲੀ ਦਲ ਦੇ ਐਸਜੀਪੀਸੀ ਦੇ ਮੈਂਬਰ ਨੇ ਉਹ, ਕੈਂਡੀਡੇਟ ਅਲੱਗ ਹੋ ਸਕਦੇ ਆ ਉਹ, ਪਰ ਲੜਨਗੇ ਤਾਂ।
ਓਕੇ।